ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਦੋ ਪਸ਼ੂ ਆਏ ਆ, ਇੱਕ ਝੋਟੀ, ਇੱਕ ਵੈੜ ਹੈ, ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਤੇ ਵੀਰ ਗਿਆ ਕੰਮ ਕਿਤੇ, ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਦੋ ਪਸ਼ੂ ਜੇ?
ਹਾਂਜੀ ਹਾਂਜੀ ਵੀਰ ਜੀ।
ਤੇ ਝੋਟੀ ਦੱਸੋ ਬਾਰੇ।
ਝੋਟੀ ਵੀਰ ਜੀ, ਇਹਦੇ ਥੱਲੇ ਦੁੱਧ ਹੋਊਗਾ 9 ਕਿਲੋ। ਹਾਂਜੀ। ਪਰ 8 ਕਿਲੋ ਪੱਕਾ ਮੰਨ ਕੇ ਚੱਲੋ, ਮਾਲਵੇ ਦੀ ਝੋਟੀ ਆ।
ਮਾਲਵੇ ਦੀ ਝੋਟੀ ਆ ਗਈ ਜੀ।
ਪਹਿਲਣ, ਮੂੰਹੋਂ ਚਾਰ ਦੰਦ ਜੀ।
ਠੀਕ ਜੀ। ਤੇ ਵੀਰ ਜੀ, ਇਹ ਇੱਕ ਦੂਜੀ ਮਾਲ ਬਣੀ ਹੈ ਗਾਂ?
ਵੀਰ ਜੀ, ਬਣੀ ਡੇਢ ਮਹੀਨਾ ਹੋ ਗਿਆ ਆ। ਹਾਂਜੀ। ਪਰ ਗਰੰਟੀ ਨਹੀਂ ਆ, ਨਿਕਲ ਆਵੇ ਅਗਲੇ ਦੀ ਕਿਸਮਤ ਹੈ।
ਠੀਕ ਜੀ।
ਪਰ ਜਿਹੜਾ ਵੀਰ ਭਰਾ ਸਾਂਭ ਲੂਗਾ ਨਾ, ਤਿਆਰ ਕਰੇਗਾ। ਹਾਂਜੀ। ਝੋਟੀ ਸਿੰਗੀ ਵੇਖੋ ਕੀ ਚੀਜ਼ ਲੱਗੀ।
ਠੀਕ ਜੀ।
ਬਾਕੀ ਥੋੜਾ ਜਿਹਾ ਵੰਡ ਪਾ ਕੇ ਥੱਲੇ ਬਹਿ ਜਾਓ, ਏਦਾਂ ਹੀ ਚਲੋ, ਕੋਈ ਗੱਲ ਹੀ ਨਹੀਂ, ਸੀਲ ਬੜੀ।
ਠੀਕ ਜੀ।
ਕੋਈ ਵੀਰ ਭਰਾ ਤੁਹਾਨੂੰ ਕਹਿ ਹੀ ਦਿੰਦੇ ਆ ਵੀ।
ਤੇ ਪੂਰੀ ਸਾਫ ਝੋਟੀ ਆ, ਵਧੀਆ ਤੇ ਪੂਰੀ ਨਜ਼ਾਰੇ ਵਾਲੀ ਤੇ ਬਣੀ ਨੂੰ ਟਾਈਮ ਹੋ ਗਿਆ, ਗਾਂ ਸਾਂਭਣ ਵਾਲੀ ਝੋਟੀ ਆ।
ਡੇਢ ਮਹੀਨਾ ਹੋ ਗਿਆ ਵੀਰ ਜੀ।
ਲੈ ਆਓ।
ਪਰ ਆਹ ਵੇਖੋ ਸਿੰਗੀ ਕੀ ਚੀਜ਼ ਲੱਗੀ ਆ। 8 ਕਿਲੋ ਵੀਰ ਜੀ ਦੁੱਧ ਪੱਕਾ ਹੋਊਗਾ, ਗਰੰਟੀ ਵਾਲਾ।
ਠੀਕ ਜੀ।
ਭਾਅ ਬਿਲਕੁਲ ਵੀਰ ਜੀ ਜਾਇਜ਼।
ਠੀਕ ਜੀ। ਦੱਸੋ ਭਾਜੀ, ਕੀ ਰੇਟ ਜੇ ਇਹਦਾ?
ਮੁੱਲ ਕਰਨ ਨੂੰ ਵੀਰ ਜੀ ਭਲਾ 50,000 ਕਰ ਲਈਏ।
ਹਾਂਜੀ।
ਪਰ ਨਹੀਂ, ਜਾਇਜ਼ ਦੇ ਦੇਣੀ ਆ।
ਦੱਸੋ ਜੀ।
45,000 ਦੀ ਵੀਰ ਜੀ, ਹਾਂ ਨਾ ਹੀ ਹੋਣੀ।
45,000 ਦੀ?
ਹਾਂਜੀ।
ਤੇ ਥੋੜਾ 45,000 ਦੀ ਝੋਟੀ। ਲਓ ਜੀ, 45,000 ਦੀ ਬਾਈ ਝੋਟੀ ਹਾਂ ਨਾ ਦੇਣੀ ਆ। ਸੋਹਣੀ ਝੋਟੀ ਆ, ਸਿੰਗੀ ਸੁੰਗੀ ਲੱਗੀ।
ਚੀਜ਼ ਲੱਗੀ ਆ।
ਗਾਂ ਝੋਟੀ ਸਾਂਭਣ ਵਾਲੀ ਝੋਟੀ ਆ ਜਿਹਨੂੰ ਕਹਿੰਦੇ ਆ।
ਗਾਂ ਕੋਈ ਸਾਂਭ ਲੇ ਵੀਰ ਭਰਾ।
ਤੇ ਗਾਂ ਪੂਰੀ ਸਾਂਭਣ ਵਾਲੀ ਝੋਟੀ ਆ, ਵਧੀਆ ਰਿਕਾਰਡ ਵਾਲੀ ਤੇ ਸੇਵਾ ਕੀਤਾ ਮੇਰੇ ਭਰਾ ਆ, ਪੂਰੀ ਰਾਜੀ ਰੂਜੀ ਹੋਈ ਨਹੀਂ ਆ ਤੇ ਬਣੀ ਹੈਗੀ ਆ, ਵੀ ਗਾਂ ਗਰੰਟੀ ਨਹੀਂ ਹੋਈ।
ਲੱਖ ਦੀ ਝੋਟੀ ਆਮ ਹੱਥੋਂ ਸੁੱਟਿਆ। ਕਿਸੇ ਦੀ ਵੀਰ ਦੀ ਕਿਸਮਤ ਆ।
ਠੀਕ ਆ, ਓਕੇ ਜੀ।
ਅੱਗੇ ਵੀਰ ਜੀ ਵੈੜ ਆ ਗਈ ਜੇ ਤੋਕੜ।
ਠੀਕ ਜੀ।
10 ਕਿਲੋ ਦੁੱਧ ਤਿਆਰ ਜੀ ਇਹਦੇ ਥੱਲੇ।
ਠੀਕ, ਖੋਲੋ ਜੀ।
10 ਕਿਲੋ ਵੀਰ ਜੀ ਆ ਠੰਡਾ ਦੁੱਧ ਹੋਊਗਾ ਇਹਦੇ ਥੱਲੇ।
ਠੀਕ ਜੀ।
ਤੇ 9 ਕਿਲੋ ਦੀ ਵੀਰ ਜੀ ਗਰੰਟੀ ਦਾਂਗੇ।
ਠੀਕ ਜੀ।
ਇਹ ਵੀ ਵੀਰ ਜੀ ਬਿਨਾਂ ਵੰਗੇ ਤੋਂ ਠੰਡੀ ਸੀਲ ਆ। ਕੱਦ ਕਾਠ ਵੀ ਪੂਰਾ ਏ।
ਲੈ ਆਓ ਜੀ, ਲੈ ਆਓ, ਲੈ ਆਓ।
ਮਾਣਾ ਵੀਰ ਵੀਰ ਜੀ ਮਈਆਂ ਲੈਣ ਗਿਆ ਉਧਰ।
ਇਹ ਵੀਰ ਗਿਆ ਕੰਮ ਬਾਹਰ ਮੱਝਾਂ ਲੈਣ।
ਰਾਤ ਨੂੰ ਆ ਜਾਣਾ ਵੀਰ ਨੇ।
ਠੀਕ ਜੀ।
ਕੱਲ ਫੇਰ ਛੇ ਝੋਟੀਆਂ ਦੀ ਵੀਡੀਓ ਆਏਗੀ।
ਠੀਕ ਜੀ। ਇਹ ਦੋ ਪਸ਼ੂ ਹੈਗੇ ਕੋਲ।
ਇਹ ਦੋ ਪਸ਼ੂ ਕੋਲ ਹੀ, ਮੈਂ ਚਲੋ ਵੀਡੀਓ ਪਾ ਲੈਂਦੇ ਆ।
ਠੀਕ, ਦੱਸੋ ਭਾਜੀ ਕੀ ਮੁੱਲ ਇਹਦਾ?
ਵੀਰ ਜੀ, ਮੁੱਲ ਕਰਨ ਨੂੰ 30 ਕਰ ਲਈਏ।
ਹਾਂਜੀ।
25,000 ਦੀ ਦੇ ਦਾਂਗੇ।
25,000 ਦੀ? ਹਾਂਜੀ। ਥੋੜਾ ਹੋਰ ਮਾਣ ਕਰ ਦਿਓ।
ਚਲੋ 22,000 ਦੀ ਹਾਂ ਨਾ ਹੀ।
22,000 ਦੀ ਹਾਂ ਨਾ ਬਾਈ ਕਹਿੰਦਾ ਵੈੜ ਦੇ ਦਾਂਗੇ।
ਪੱਕਾ ਜੀ, 22,000।
ਤੇ ਵਧੀਆ ਸਾਫ ਵੈੜ ਆ, ਗਾਂ ਰਕਮ ਦੀ ਵੈੜ ਬਣਨ ਵਾਲੀ ਆ ਪੂਰੀ।
ਪੂਰੀ ਨਸਲੀ ਵੀਰ ਜੀ।
ਵਧੀਆ ਸੋਹਣੀ ਆ, ਵਧੀਆ। ਠੀਕ ਆ, ਪਸ਼ੂ ਬਾਈ ਕੋਲ ਬਹੁਤ ਸੋਹਣੇ, ਤੇ ਲਾਈਕ, ਕਮੈਂਟ, ਸ਼ੇਅਰ ਤੇ ਖਿੱਚ। ਠੀਕ ਜੀ। ਤੇ ਕੱਲ ਵੱਡੀਆਂ ਮਈਆਂ ਆਉਣਗੀਆਂ ਤੇ ਵੱਡੀ ਵੀਡੀਓ ਆਊਗੀ। ਠੀਕ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।